ਤੇਜ਼ ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਦਰਅਸਲ ਆਪਣੇ ਦੋਸਤਾਂ ਦੇ ਨਾਲ ਜਨਮ ਦਿਨ ਮਨਾ ਕੇ ਤੇ ਘਰ ਨੂੰ ਵਾਪਸ ਆ ਰਿਹਾ ਸੀ ਔਰ ਰਸਤੇ ਦੇ ਵਿੱਚ ਉਸ ਨੂੰ ਹੱਥ ਦੇ ਕੇ ਰੋਕਿਆ ਗਿਆ ਔਰ ਉਸਨੇ ਸੋਚਿਆ ਕਿ ਸ਼ਾਇਦ ਕੋਈ ਮਦਦ ਮੰਗ ਰਿਹਾ ਹੈ। ਤਾਂ ਉਸ ਨੌਜਵਾਨ ਲੜਕੇ ਨੇ, ਜਿਸ ਦਾ ਨਾਮ ਮੋਹਿਤ ਦੱਸਿਆ ਗਿਆ ਹੈ, ਮੋਹਿਤ ਨੇ ਆਪਣੀ ਬਾਈਕ ਰੋਕੀ। ਤਾਂ ਜਦੋਂ ਹੀ ਬਾਈਕ ਰੋਕਦਾ ਹੈ ਤਾਂ ਦੂਜੇ ਬੰਦਿਆਂ ਦੇ ਵੱਲੋਂ ਮੋਹਿਤ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ ਔਰ ਇਸ ਹਮਲੇ ਦੇ ਵਿੱਚ ਮੋਹਿਤ ਦੀ ਮੌਤ ਹੋ ਚੁੱਕੀ ਹੈ। ਅਜੇ ਬਾਰ੍ਹਵੀਂ ਜਮਾਤ ਹੀ ਪਾਸ ਕੀਤੀ ਸੀ ਔਰ ਹੁਣ ਕਾਲਜ ਦੇ ਵਿੱਚ ਦਾਖਲਾ ਲੈਣਾ ਸੀਗਾ ਮੋਹਿਤ ਨੇ ਔਰ ਅਗਲੇ ਮਹੀਨੇ ਹੀ ਵਿਆਹ ਰੱਖਿਆ ਹੋਇਆ ਸੀ ਭੈਣ ਦਾ ਘਰ ਦੇ ਵਿੱਚ। ਮੋਹਿਤ ਇਕਲੌਤਾ ਅ, ਮਾਪਿਆਂ ਦਾ ਲੜਕਾ ਸੀ ਔਰ ਭੈਣ ਦਾ ਵਿਆਹ ਘਰ ਦੇ ਵਿੱਚ ਰੱਖਿਆ ਹੋਇਆ ਸੀ। ਅਗਲੇ ਮਹੀਨੇ ਹੀ ਭੈਣ ਦਾ ਵਿਆਹ ਸੀ, ਪਰ ਅ, ਭਰਾ ਦੀ ਮੌਤ ਹੋ ਚੁੱਕੀ ਹੈ। ਭਰਾ ਦਾ ਕਤਲ ਕਰ ਦਿੱਤਾ ਗਿਆ ਕੁਝ ਨੌਜਵਾਨਾਂ ਮੁੰਡਿਆਂ ਦੇ ਵੱਲੋਂ। ਦਰਅਸਲ ਇਹ ਦੱਸਿਆ ਗਿਆ ਹੈ ਕਿ ਅ, ਪੁਲਿਸ ਨੇ ਉਸ ਤੋਂ ਬਾਅਦ ਭਾਲ ਕੀਤੀ ਤੇ ਕੁਝ ਹਮਲਾਵਰ ਵੀ ਕਾਬੂ ਕੀਤੇ ਔਰ ਹਮਲਾਵਰਾਂ ਦਾ ਕਹਿਣਾ ਹੈ, ਹਮਲਾਵਰਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਕਿ ਅ, ਇਸ ਮੋਹਿਤ ਨਾਮਕ ਮੁੰਡੇ ਦੇ ਵੱਲੋਂ ਅ, ਲੜਕੀ ਨੂੰ ਲੈ ਕੇ ਗਲਤ ਟਿੱਪਣੀ ਕੀਤੀ ਗਈ। ਇਹ ਹੁਣ ਤੱਕ ਜਾਣਕਾਰੀ ਸਾਹਮਣੇ ਆਈ ਹੈ, ਪਰ ਮੋਹਿਤ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅ, ਉਹ ਆਪਣੇ ਦੋਸਤਾਂ ਦੇ ਨਾਲ ਜਨਮ ਦਿਨ ਮਨਾਉਣ ਦੇ ਵਾਸਤੇ ਗਿਆ ਹੋਇਆ ਸੀ ਔਰ ਜਦੋਂ ਵਾਪਸ ਘਰ ਨੂੰ ਆ ਰਿਹਾ ਸੀਗਾ ਤਾਂ ਕੁਝ ਲੜਕਿਆਂ ਨੇ ਉਸ ਨੂੰ ਰੋਕਿਆ, ਤਾਂ ਮੋਹਿਤ ਨੇ ਬਾਈਕ ਰੋਕੀ ਕਿ ਸ਼ਾਇਦ ਲਿਫਟ ਮੰਗ ਰਿਹਾ ਜਾਂ ਮਦਦ ਮੰਗ ਰਿਹਾ, ਪਰ ਉਹ ਸ਼ਰਾਬੀ ਸੀਗੇ, ਨਸ਼ੇ ਦੀ ਹਾਲਤ 'ਚ ਸੀ ਔਰ ਉਹਨਾਂ ਨੇ ਮੋਹਿਤ ਨੂੰ ਘੇਰ ਕੇ ਤੇ ਮੋਹਿਤ ਤੇ ਹਮਲਾ ਕਰ ਦਿੱਤਾ ਔਰ ਮੋਹਿਤ ਦੇ ਨਾਲ ਜਿਹੜੇ ਦੋ ਦੋਸਤ ਸੀ ਉਹ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ, ਉਹਨਾਂ ਨੂੰ ਵੀ ਸੱਟਾਂ ਲੱਗੀਆਂ ਨੇ, ਹਸਪਤਾਲ ਦੇ ਵਿੱਚ ਭਰਤੀ ਨੇ, ਪਰ ਮੋਹਿਤ ਨੇ ਦਮ ਤੋੜ ਦਿੱਤਾ ਹੈ। ਮੋਹਿਤ ਦੀ ਮੌਤ ਹੋ ਚੁੱਕੀ ਹੈ। ਬਾਰ੍ਹਵੀਂ ਜਮਾਤ ਹੁਣੇ-ਹੁਣੇ ਪਾਸ ਕੀਤੀ ਹੈ ਤੇ ਕਾਲਜ ਦੇ ਵਿੱਚ ਦਾਖਲਾ ਲੈਣਾ ਸੀ ਔਰ ਇੱਕ ਪਾਸੇ ਘਰ ਦੇ ਵਿੱਚ ਭੈਣ ਦਾ ਵਿਆਹ ਰੱਖਿਆ ਹੋਇਆ ਸੀ ਔਰ ਅਗਲੇ ਹੀ ਮਹੀਨੇ ਭੈਣ ਦਾ ਵਿਆਹ ਸੀ, ਪਰ ਉਸ ਤੋਂ ਪਹਿਲਾਂ ਹੀ ਘਰ ਦੇ ਵਿੱਚ ਸੱਥਰ ਵਿਛ ਚੁੱਕੇ ਨੇ। ਖੁਸ਼ੀਆਂ ਵਾਲਾ ਮਾਹੌਲ ਗਮੀਆਂ ਦੇ ਵਿੱਚ ਬਦਲ ਚੁੱਕਿਆ ਹੈ ਕਿਉਂਕਿ ਨੌਜਵਾਨ ਭਰਾ ਦੀ ਮੌਤ ਹੋ ਚੁੱਕੀ ਹੈ, ਭਰਾ ਦਾ ਕਤਲ ਹੋ ਚੁੱਕਿਆ ਹੈ। ਤਸਵੀਰ ਤੁਸੀਂ ਮੋਹਿਤ ਦੀ ਦੇਖ ਸਕਦੇ ਹੋ, ਜਿਹੜਾ ਕਿ ਅਜੇ ਨੌਜਵਾਨ ਸੀਗਾ, ਬਾਰ੍ਹਵੀਂ ਜਮਾਤ ਹੀ ਪਾਸ ਕੀਤੀ ਸੀ ਔਰ ਕਾਲਜ ਦੇ ਵਿੱਚ ਇਸਨੇ ਦਾਖਲਾ ਲੈਣਾ ਸੀ, ਪਰ ਕੁਝ ਨੌਜਵਾਨਾਂ ਨੇ ਰਸਤੇ ਦੇ ਵਿੱਚ ਘੇਰ ਕੇ ਇਸ ਦੇ ਉੱਪਰ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਔਰ ਇਸ ਦੀ ਮੌਤ ਹੋ ਚੁੱਕੀ ਹੈ। ਹੁਣ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਇਨਸਾਫ ਦੇ ਵਾਸਤੇ ਗੁਹਾਰ ਲਗਾਈ ਜਾ ਰਹੀ ਹੈ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਔਰ ਕਈ ਹਮਲਾਵਰ ਕਾਬੂ ਵੀ ਕਰ ਲਏ ਨੇ ਔਰ ਕਈ ਅਜੇ ਫਰਾਰ ਨੇ ਜਿਨ੍ਹਾਂ ਨੂੰ ਫੜਨ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਅਗਲੇ ਮਹੀਨੇ ਹੀ ਭੈਣ ਦਾ ਵਿਆਹ ਘਰ ਦੇ ਵਿੱਚ ਰੱਖਿਆ ਹੋਇਆ ਸੀਗਾ, ਘਰ ਦੇ ਵਿੱਚ ਖੁਸ਼ੀਆਂ ਆਉਣੀਆਂ ਸੀ, ਵਿਆਹ ਸੀਗਾ ਭੈਣ ਦਾ, ਪਰ ਉਸ ਤੋਂ ਪਹਿਲਾਂ ਹੀ ਸਾਰੀਆਂ ਖੁਸ਼ੀਆਂ ਮਾਤਮ ਦੇ ਵਿੱਚ ਅ,